ਸਤਿ ਸ਼੍ਰੀ ਅਕਾਲ, PB ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀਆਂ ਤਸਵੀਰਾਂ gharshankar ਤੋਂ ਸਾਹਮਣੇ ਆ ਰਹੀਆਂ। ਦੱਸਦੀ ਹੈ ਕਿ gharshankar ਦੇ ਪਿੰਡ ਰਾਮਪੁਰ ਬਿੱਲੜੋ ਦੇ ਇੱਕ ਘਰ ਵਿੱਚ ਚੋਰਾਂ ਵੱਲੋਂ ਨਕਦੀ ਸਮੇਤ ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰਕੇ ਸਮਾਨ ਨੂੰ ਅੱਗ ਲਾਉਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਦਿੰਦਿਆਂ ਪੀੜਤ ਤੇਲੂ ਰਾਮ ਪੁੱਤਰ ਸ਼ੰਕਰ ਦਾਸ ਪਿੰਡ ਰਾਮਪੁਰ ਬਿੱਲੜੋ ਨੇ ਦੱਸਿਆ ਕਿ ਉਹ ਸਵੇਰੇ ਆਪਣੀ ਹਵੇਲੀ ਵਿੱਚ ਕੰਮ ਕਰਨ ਲਈ ਗਏ ਹੋਏ ਸਨ ਤਾਂ ਬਾਅਦ ਵਿੱਚ ਗੁਆਂਢੀਆਂ ਵੱਲੋਂ ਫੋਨ ਤੇ ਅੱਗ ਲੱਗਣ ਦੀ ਸੂਚਨਾ ਪ੍ਰਾਪਤ ਹੋਈ ਤਾਂ ਉਹਨਾਂ ਵੱਲੋਂ ਘਰ ਪਹੁੰਚ ਕੇ ਲੋਕਾਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਇਆ, ਜਿਸ ਤੋਂ ਉਪਰੰਤ ਜਦੋਂ ਘਰ ਦੇ ਅੰਦਰ ਸਮਾਨ ਦੀ ਚੈਕਿੰਗ ਕੀਤੀ ਤਾਂ ਦੇਖਿਆ ਕਿ ਟਰੰਕ ਦੇ ਵਿੱਚੋਂ ਤਿੰਨ ਹਜ਼ਾਰ ਰੁਪਏ ਦੀ ਨਕਦੀ, ਮੰਗਲ ਸੂਤਰ, ਦੋ ਅੰਗੂਠੀਆਂ ਅਤੇ ਕੰਨਾਂ ਦੀਆਂ ਵਾਲੀਆਂ ਗਾਇਬ ਸਨ। ਤੇਲੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਸ਼ੱਕ ਹੈ ਕਿ ਚੋਰਾਂ ਵੱਲੋਂ ਟਰੰਕ ਵਿੱਚੋਂ ਸਮਾਨ ਚੋਰੀ ਕਰਨ ਉਪਰੰਤ ਨਾਲ ਪਏ ਅਟੈਚੀ ਅਤੇ ਕੱਪੜਿਆਂ ਨੂੰ ਅੱਗ ਲਾ ਦਿੱਤੀ ਗਈ। ਤੇਲੂ ਰਾਮ ਨੇ ਦੱਸਿਆ ਕਿ ਉਹਨਾਂ ਦਾ ਤਕਰੀਬਨ ਸਾਢੇ ਤਿੰਨ ਲੱਖ ਦਾ ਸਮਾਨ ਚੋਰੀ ਹੋਇਆ ਪਾਇਆ ਗਿਆ ਅਤੇ ਇਸ ਸੰਬੰਧ ਦੇ ਵਿੱਚ ਥਾਣਾ gharshankar police ਨੂੰ ਸੂਚਿਤ ਕਰ ਦਿੱਤਾ ਗਿਆ। ਉਧਰ ਇਸ ਮਾਮਲੇ ਵਿੱਚ ਥਾਣਾ gharshankar ਦੇ ਐਸਆਈ ਰਵੀਸ਼ ਕੁਮਾਰ ਵੱਲੋਂ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਨਾਮ ਤੇਲੂ ਰਾਮ ਸਨ of Shankar Das, Rampur Billro. ਅੱਜ ਸਵੇਰੇ ਅਸੀਂ ਸਾਢੇ ਕੁ ਪੰਜ ਵਜੇ ਆਪਣੀ ਹਵੇਲੀ ਗਏ ਪਸ਼ੂਆਂ ਦਾ ਕੰਮ ਕਰਨ ਵਾਸਤੇ ਅਤੇ ਸਵਾ ਸਾਢੇ ਕੁ ਛੇ ਵਜੇ ਸਾਨੂੰ ਪਤਾ ਲੱਗਿਆ ਕਿ ਸਾਡੇ ਘਰ ਅੱਗ ਲੱਗ ਗਈ। ਜਦੋਂ ਅਸੀਂ ਆਏ ਤਾਂ ਅਸੀਂ ਇਸ ਜਗ੍ਹਾ ਦੇਖਿਆ, ਇੱਥੇ ਅੱਗ ਲੱਗੀ ਹੋਈ ਸੀਗੀ ਅਤੇ ਸਾਰੇ ਆਂਢੀ ਗੁਆਂਢੀਆਂ ਨੇ ਦੌੜ ਭੱਜ ਕਰਕੇ ਅੱਗ ਨੂੰ ਬੁਝਾਇਆ। ਅਤੇ ਫਿਰ ਅਸੀਂ ਜਦੋਂ ਸਮਾਨ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਕੱਪੜੇ ਤਾਂ ਅੱਧੇ ਹੋਏ ਸੜੇ ਹੋਏ ਸੀਗੇ। ਇਹਦੇ ਵਿੱਚ ਮੇਰੀ ਬੇਟੀ ਦਾ ਮੰਗਲ ਸੂਤਰ, ਦੋ ਉਹਦੀਆਂ ਅੰਗੂਠੀਆਂ, ਇੱਕ ਮੇਰੀ ਘਰ ਵਾਲੀ ਦੀ ਵਾਲੀਆਂ, ਉਹ ਤਿੰਨ ਹਜ਼ਾਰ ਰੁਪਇਆ। ਇਹ ਜਿਹੜਾ ਗੋਲਡ ਦਾ ਸਮਾਨ ਸੀਗਾ ਉਹ ਵੀ ਇਹਦੇ ਵਿੱਚ ਹੀ ਸੀਗਾ। ਇਹਦੇ ਵਿੱਚ ਹੀ ਇੱਕ ਚੈਨੀ ਮੇਰੇ ਬੇਟੇ ਦੀ ਔਰ ਸੌ ਦੋ ਸੌ ਰੁਪਇਆ ਖੁੱਲ੍ਹਾ ਪਿਆ ਸੀ। ਇੱਕ ਨਕਲੀ ਆਰਟੀਫਿਸ਼ਲ ਜਿਹੜੇ ਗਜਰੇ ਹੁੰਦੇ ਉਹ ਪਏ ਸੀਗੇ, ਉਹ ਦੋ ਪਏ ਸੀਗੇ। ਔਰ ਉਹ ਜਿਹੜਾ ਗੋਲਡ ਦਾ ਸਮਾਨ ਸੀਗਾ ਉਹ ਕੋਈ ਵੀ ਸਮਾਨ ਨਹੀਂ ਸੀਗਾ। ਅਤੇ ਸਾਨੂੰ ਤਾਂ ਇੱਦਾਂ ਲੱਗਦਾ ਹੈ, ਜਿੱਥੇ ਤੱਕ ਸਾਡੀ ਸੋਚ ਹੈ, ਸਮਝ ਹੈ, ਕਿ ਬੰਦੇ ਨੇ ਇੱਥੇ ਚੋਰੀ ਕੀਤੀ ਅਤੇ ਬਾਅਦ ਵਿੱਚ ਇੱਥੇ ਅੱਗ ਲਗਾਤੀ ਕਿ ਮੇਰੇ ਜਿਹੜੇ ਚੋਰੀ ਦੇ ਸਬੂਤ ਹੀ ਖਤਮ ਹੋ ਜਾਣ। ਹੋਰ ਕੋਈ ਚਾਂਸ ਹੈ ਨਹੀਂ ਇਸ ਤਰ੍ਹਾਂ ਦਾ। ਲਗਭਗ ਸਾਢੇ ਕੁ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ।
ਤੇ ਕੀ ਮੰਗ ਕੀਤੀ ਜਾ ਰਹੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤਾਂ ਮੰਗ ਕੀਤੀ ਇਹੀ ਜਾ ਰਹੀ ਹੈ ਕਿ ਇਹ ਜਿਹੜੇ ਇੱਦਾਂ ਦੇ ਅਨਸਰ ਹੈ, ਕੁਛ ਸਖਤੀ ਕੀਤੀ ਜਾਵੇ ਜੇ।
ਬਹੁਤ ਮਾੜੀ ਗੱਲ ਆ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਆ ਕੇ ਦੇਖਿਆ ਤੇ ਇਹ ਵਿਚਾਰੇ ਦਾ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ। ਮਿਹਨਤੀ ਬੰਦਾ, ਜਿਸ ਬੰਦੇ ਨੇ ਵੀ ਕੰਮ ਕੀਤਾ, ਬਹੁਤ ਗਲਤ ਕੀਤਾ। ਅਸੀਂ ਤਾਂ ਆ ਕੇ ਦੇਖਿਆ ਤਾਂ ਅੱਗ ਉੱਗ ਲੱਗੀ ਹੋਈ ਸੀ, ਪਰੇਸ਼ਾਨ ਸਾਰੇ ਸੀਗੇ। ਇਹ ਤਾਂ ਸਮਾਨ ਇਹਨਾਂ ਵਿਚਾਰਿਆਂ ਦਾ ਵਿੱਚ ਹੈ ਨਹੀਂ ਸੀ। ਬਹੁਤ ਮਾੜੀ ਗੱਲ ਆ ਵੀ ਇਹ ਚੀਜ਼ਾਂ 'ਤੇ ਨੱਥ ਪੈਣੀ ਚਾਹੀਦੀ। ਸਾਡੇ ਨਾਲ ਤਾਂ ਮਤਲਬ ਕਿ ਗਲਤ ਹੋ ਰਿਹਾ ਜੋ ਵੀ ਹੋ ਰਿਹਾ।
ਮੈਂ ਪਿੰਡ ਬੇੜੋਂ ਦਾ ਸਰਪੰਚ ਹਾਂ। ਕਿਹਾ ਜਿੱਦਾਂ ਨਾ ਕਿਸੇ ਨੇ ਚੋਰੀ ਕਰਕੇ ਨਾਂ ਨਿਸ਼ਾਨ ਮਿਟਾ ਦਿੰਦਾ ਬਈ ਵੀ ਮੈਂ ਚੋਰੀ ਕੀਤੀ ਹੈ, ਬਈ ਨਿਸ਼ਾਨ ਨਾ ਰਹਿਣਾ ਵੀ ਅੱਗੇ ਲੱਗੀ ਇੱਥੇ। ਇਹਨਾਂ ਦਾ ਕੋਈ ਗੋਲਡ ਸੀਗਾ ਤਿੰਨ ਚਾਰ ਲੱਖ ਰੁਪਏ ਦਾ, ਉਹ ਲੈ ਗਏ, ਹੋਰ ਕੱਪੜੇ ਸੀਗੇ, ਬਾਕੀ ਬਚਾਅ ਹੋ ਗਿਆ। ਬੈੱਡ ਬੁੱਡ ਸਾਰੇ ਇੱਥੇ ਸੀਗੇ, ਬਚਾਅ ਹੋ ਗਿਆ। ਮਤਲਬ ਕਿ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪ੍ਰਸ਼ਾਸਨ ਅੱਗੇ ਕਹਿੰਦੇ ਵੀ ਇੱਦਾਂ ਦੇ ਬੰਦਿਆਂ ਨੂੰ ਨੱਥ ਪਾਈ ਜਾਵੇ, ਜਿਹੜਾ ਕਿਸੇ ਦਾ ਨੁਕਸਾਨ ਕਰਦੇ, ਕਿਸੇ ਦਾ ਬੰਦਾ ਮਿਹਨਤੀ ਮਿੱਲ 'ਚ ਕੰਮ ਕਰਦਾ ਹੈ, ਦਿਨ ਰਾਤ ਮਿਹਨਤ ਕਰਦਾ ਜੀ। ਬਾੜੇ ਗਏ ਮੈਸਾਂ ਚੋਣ ਜਾਂ ਕੁਛ ਕਰਨ ਗਏ, ਉਹਦੇ ਬਾਅਦ ਆਹ ਕੰਮ ਹੋ ਗਿਆ ਜੀ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹਨੂੰ ਥੋੜ੍ਹਾ ਨੱਥ ਪਾਈ ਜਾਵੇ ਬੰਦੇ ਨੂੰ।
ਕੀ ਚੋਰੀ ਹੋਈ ਜੀ?
ਹਾਂਜੀ, ਅੱਜ ਸਵੇਰੇ ਸਾਨੂੰ ਅ, ਅ, ਸੂਚਨਾ ਮਿਲੀ ਹੈ ਬਿਰੜੋਂ ਪਿੰਡ ਤੋਂ, ਸਰਪੰਚ ਦੇ ਫੋਨ 'ਤੇ ਦੱਸਿਆ ਵੀ ਅ, ਤੇਲੂ ਰਾਮ ਅ, ਪੁੱਤਰ ਸ਼ੰਕਰ ਦਾਸ ਵਾਸੀ ਬਿਰੜੋਂ ਦੇ ਘਰ ਚੋਰੀ ਹੋਈ ਹੈ ਅਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ। ਚੋਰੀ ਦੇ ਦੌਰਾਨ ਬਰੀਫ ਕੇਸ ਦੇ ਵਿੱਚ ਸਮਾਨ ਗਾਇਬ ਹੋਇਆ ਅਤੇ ਉਹਨੂੰ ਜਾਂਦੇ ਹੋਏ ਉਹ ਅੱਗ ਲੱਗ ਗਈ। ਬਾਕੀ ਤਫਤੀਸ਼ ਕਰ ਰਹੇ ਹਾਂ।
ਸਰ, ਕਹਿੰਦੇ ਅੱਗ ਵੀ ਲਗਾ ਕੇ ਜੀ ਇਹ ਸਮਾਨ ਨੂੰ ਸਰ?
ਹਾਂਜੀ ਹਾਂਜੀ ਉਹ ਬਰੀਫ ਕੇਸ ਵਿੱਚੋਂ ਜੋ ਸਮਾਨ ਸੀ ਉਹ ਵਿੱਚੋਂ ਲੈ ਗਏ ਅਤੇ ਜਾਂਦੇ ਹੋਏ ਅੱਗ ਲੱਗ ਗਈ ਉਹਨੂੰ।
ਸਰ, ਕੀ ਪੜਤਾਲ ਕੀਤੀ ਜਾ ਰਹੀ ਹੈ, ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ?
ਹਾਂਜੀ, ਹੁਣ ਤਫਤੀਸ਼ ਕਰ ਰਹੇ ਹਾਂ, ਦੇਖਦੇ ਹਾਂ ਜੋ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਰ ਦਿੰਦੇ ਕਾਰਵਾਈ।